ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਤੋਂ ਡੇਢ ਕੁ ਮਹੀਨਾ ਪਹਿਲਾਂ ਆਪਾਂ ਇੱਥੇ ਮੂੰਗਰਿਆਂ ਦੀ ਵੀਡੀਓ ਬਣਾਈ ਸੀ। ਉਸੇ ਲੋਕੇਸ਼ਨ ਤੇ ਅੱਜ ਆਪਾਂ ਫੇਰ ਆਏ ਹਾਂ। ਆਪਾਂ ਤੁਹਾਡੇ ਨਾਲ ਵਾਅਦਾ ਕਰਿਆ ਸੀ ਵੀ ਜਦੋਂ ਇਹ ਮੂੰਗਰੇ ਕੱਢਣਗੇ ਥ੍ਰੈਸ਼ਰ ਰਾਹੀਂ ਤਾਂ ਆਪਾਂ ਤੁਹਾਨੂੰ ਝਾੜ ਦਿਖਾਵਾਂਗੇ ਉਹਨਾਂ ਦਾ ਕਿੰਨਾ ਕੁ ਝਾੜ ਨਿਕਲ ਰਿਹਾ, ਤੇ ਵੀ ਜੇ ਅਗਲੇ ਸਾਲ ਕਿਸੇ ਨੇ ਖੇਤੀ ਕਰਨੀ ਹੋਵੇ ਕਣਕ ਨਾਲੋਂ ਬੈਸਟ ਆ ਇਹ। ਤੇ ਬਾਈ ਨਾਲ ਕਰਦੇ ਆ ਗੱਲਾਂ ਬਾਤਾਂ ਆਪਾਂ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਕ ਵੀਰ ਆਪਣੇ ਨਾਲ ਹੋਰ ਨੇ ਜਿਨ੍ਹਾਂ ਦਾ ਥ੍ਰੈਸ਼ਰ ਆ ਇਹ, ਯਾਨੀ ਇੱਥੇ ਇਸ ਏਰੀਏ ਦੇ ਵਿੱਚ ਕਾਫੀ ਮੂੰਗਰਿਆਂ ਦੀ ਖੇਤੀ ਹੁੰਦੀ ਆ। ਬਾਈ ਨੇ ਪਹਿਲਾਂ ਵੀ ਮੰਨ ਲਓ 200-250 ਕਿੱਲਾ ਕੱਢ ਚੁੱਕੇ ਨੇ ਇਹ। ਬਾਈ ਤੋਂ ਪੁੱਛਾਂਗੇ ਵੀ ਝਾੜ ਕਿਵੇਂ ਕਿਵੇਂ, ਕਿੰਨਾ ਕਿੰਨਾ ਝਾੜ ਰਿਹਾ, ਘੱਟ ਤੋਂ ਘੱਟ ਕਿੰਨਾ ਰਿਹਾ ਤੇ ਵੱਧ ਤੋਂ ਵੱਧ ਝਾੜ ਕਿੰਨਾ ਰਿਹਾ। ਤੇ ਪਹਿਲਾਂ ਕਰਦੇ ਹਾਂ ਆਪਾਂ ਵੀਰ ਬਬਲੂ ਨਾਲ ਗੱਲਬਾਤ, ਉਸ ਤੋਂ ਬਾਅਦ ਕਰਦੇ ਹਾਂ ਵੀਰ ਨਾਲ, ਬਾਈ ਜੀ ਨਾਲ ਗੱਲਬਾਤ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਨਾ। ਤੇ ਆਓ ਕਰਦੇ ਹਾਂ ਵੀਰ ਉਹਨਾਂ ਨਾਲ ਗੱਲਬਾਤ। ਹਾਂ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਬਬਲੂ, ਕੀ ਹਾਲ ਚਾਲ ਹੈ?
ਠੀਕ ਠਾਕ ਜੀ, ਵਧੀਆ, ਤੁਸੀਂ ਦੱਸੋ?
ਠੀਕ ਠਾਕ।
ਤੁਹਾਡੇ ਆਏ ਦਾ ਜੀ ਸਦਕੇ ਜੀ। ਪਹਿਲਾਂ ਵੀ ਤੁਸੀਂ ਆਏ ਸੀ।
ਧੰਨਵਾਦ ਜੀ, ਧੰਨਵਾਦ।
ਅੱਜ ਕੱਢਣ ਲੱਗੇ ਆ ਜੀ।
ਅੱਛਾ।
ਹਾਂ ਜੀ।
ਤੇ ਇਹਨਾਂ ਨੂੰ ਬਬਲੂ ਆਪਣੇ ਨੂੰ ਮੂੰਗਰੇ ਵੱਢਿਆਂ ਨੂੰ ਕਿੰਨੇ ਦਿਨ ਹੋ ਗਏ ਵੀਰੇ?
ਇਹ ਹੋ ਗਏ ਆਪਣਾ 10 ਦਿਨ ਹੋਏ ਨੇ।
ਅੱਛਾ, 10 ਦਿਨ ਹੋ ਗਏ।
ਉਹਨੂੰ ਥ੍ਰੈਸ਼ਰ ਨਹੀਂ ਮਿਲਿਆ।
ਅੱਛਾ, ਥ੍ਰੈਸ਼ਰ ਨਹੀਂ ਮਿਲਿਆ।
ਥ੍ਰੈਸ਼ਰ ਦਾ ਇਹ ਬੁੱਕ ਸੀਗੇ।
ਅੱਛਾ, ਯਾਨੀ ਵੱਢਣ ਤੋਂ ਬਾਅਦ ਆਪਾਂ ਕੈ ਕੁ ਦਿਨਾਂ ਬਾਅਦ ਇਹਨਾਂ ਨੂੰ ਕਢਾ ਸਕਦੇ ਹਾਂ?
ਉਸ ਤੋਂ ਸਮਝ ਲਓ 4-5 ਦਿਨਾਂ 'ਚ ਨਿਕਲ ਜਾਂਦਾ।
4-5 ਦਿਨਾਂ ਬਾਅਦ ਯਾਨੀ ਨਿਕਲ ਜਾਂਦੇ ਆ ਇਹ, ਹੈਂ?
ਆਰਾਮ ਨਾਲ।
ਆਪਣੇ 10 ਕਿੱਲੇ ਦੀ ਹੈ ਨਾ?
ਹਾਂ, ਆਪਣੇ 10।
ਹਾਂ, 10 ਏਕੜ ਦੀ ਆਪਣਾ।
ਹਾਂ ਜੀ।
ਦਰਸ਼ਕੋ, ਇਸ ਟਾਈਮ ਥ੍ਰੈਸ਼ਰ ਚੱਲ ਰਿਹਾ, ਉਹਦੇ ਸ਼ਾਟ ਆਪਾਂ ਲੈ ਆਂਦੇ ਨੇ ਸਾਰੇ ਕੱਢਦਿਆਂ ਦੇ ਬੀਆਂ ਦੇ, ਉਹ ਆਪਾਂ ਵਿੱਚ ਵੀਡੀਓ ਦੇ ਉੱਪਰ ਤੁਹਾਨੂੰ ਪਤਾ ਹੀ ਆ ਐਡਿਟ ਕਰ ਦੇਣੇ ਆ ਵਿੱਚ। ਤੇ ਮੰਨ ਲਾ ਕਿਵੇਂ ਰਿਹਾ ਝਾੜ, ਤੈਨੂੰ ਕਿਵੇਂ ਲੱਗ ਰਿਹਾ?
ਝਾੜ ਤਾਂ ਮੈਨੂੰ ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ?
ਹਾਂ ਜੀ।
ਚਲੋ, ਕਿਸਾਨ ਨੂੰ ਤਾਂ ਵਧੀਆ ਹੀ ਲੱਗਦਾ ਹੁੰਦਾ।
ਮੈਨੂੰ ਤਾਂ ਵਧੀਆ ਲੱਗ ਰਿਹਾ।
ਹਾਂ ਹਾਂ। ਤੇ ਬਬਲੂ, ਮੈਨੂੰ ਐਂ ਦੱਸ ਵੀਰੇ, ਤੇਰੀ ਕਣਕ ਐਤਕੀ ਕਿੰਨੇ ਕੁਇੰਟਲ ਦੀ ਨਿਕਲੀ?
ਆਪਣੀ 5 ਤੋਂ ਥੋੜ੍ਹੀ ਜਿਹੀ ਟੱਪੀ ਹੈ ਜੀ।
5 ਤੋਂ ਟੱਪ ਗਈ?
ਥੋੜ੍ਹੀ ਜਿਹੀ ਬਸ।
ਚਲੋ ਵਧੀਆ ਰਹੀ ਤੁਸੀਂ, ਕਿਉਂਕਿ ਮਿਹਨਤ ਵੀ ਬਹੁਤ ਕਰਦੇ ਹੋ, ਮੈਂ ਦੇਖਿਆ ਤੁਸੀਂ ਟਿਕਦੇ ਨਹੀਂ ਹੈਗੇ।
ਹਾਂ ਜੀ, ਟਿਕਦੇ।
ਦਰਸ਼ਕੋ, ਇਹ ਦੋਨੋਂ ਭਰਾ, ਚਲੋ ਜ਼ਮੀਨ ਤਾਂ ਇੱਕ ਸਰਦਾਰ ਦੀ ਆ, ਕੀ ਨਾਮ ਆ ਸਰਦਾਰ ਦਾ?
ਨਰਿੰਦਰਪਾਲ ਸਿੰਘ।
ਨਰਿੰਦਰਪਾਲ ਸਿੰਘ ਜੀ, ਝੁੰਦਾਂ ਦੀ ਆ। ਤੇ ਯਾਨੀ ਖੇਤੀ ਇਹ ਦੋਨੋਂ ਭਰਾ ਸੰਭਾਲਦੇ ਨੇ, ਬਬਲੂ ਤੇ ਸ਼ਮਸ਼ੇਰ। ਯਾਨੀ ਇਹ ਖੇਤੀ ਤੇ ਪੂਰੀ ਜੀ ਜਾਨ ਨਾਲ ਮਿਹਨਤ ਕਰਦੇ ਨੇ ਆਪਦੀ ਸਮਝ ਕੇ। ਤੇ ਆਪਣੇ ਮੂੰਗਰਿਆਂ ਦਾ ਬਸ ਠੀਕ ਰਿਹਾ?
ਮੂੰਗਰਾ ਤਾਂ ਜੀ ਬੱਲੇ ਬੱਲੇ।
ਚੱਲ ਹੁਣ ਤੂੰ ਟਰਾਲੀ ਦੇ ਵਿੱਚ ਮੂੰਗਰੇ ਮੰਨ ਲਾ ਹਟਾ ਰਿਹਾ ਸੀ ਥ੍ਰੈਸ਼ਰ ਨਾਲ ਪਿੱਛੇ ਨੂੰ, ਤੈਨੂੰ ਉਹਨਾਂ ਦਾ ਵਜਨ ਕਿਵੇਂ ਲੱਗ ਰਿਹਾ?
ਹਾਂ। ਮੈਨੂੰ ਤਾਂ ਵਧੀਆ ਲੱਗ ਰਿਹਾ ਜੀ।
ਹਾਂ ਹਾਂ।
ਹਾਂ, ਤਾਂ ਸਾਹਮਣੇ ਦੇਖੇ ਜਾਓ।
ਹਾਂ ਹਾਂ।
ਵੀਡੀਓ 'ਚ।
ਹਾਂ ਹਾਂ। ਤੇ ਇਹ ਆਪਣੀ ਕਿਹੜੀ ਇੱਕ ਮੰਨ ਲਾ ਕੁਆਲਿਟੀ ਦੇ ਨੇ ਇਹ?
ਇਹ ਇੱਕ ਹੁੰਦਾ ਮੇਲ ਫਿਲਮ।
ਅੱਛਾ।
ਮੇਲ, ਇਹ ਕੱਲੀ ਬਿਨਾਂ ਮੇਲ ਤੋਂ ਆ।
ਅੱਛਾ, ਇਹ ਇੱਕ ਮੇਲ ਫੀਮੇਲ ਹੁੰਦੇ ਆ।
ਹਾਂ ਜੀ। ਫੀਮੇਲ ਹੁੰਦੇ ਨੇ।
ਇਹ ਇਕੱਲੇ ਮੇਲ ਆ ਹੈਂ?
ਇਕੱਲੇ ਮੇਲ ਆ ਬਸ।
ਇਕੱਲੇ ਮੇਲ ਆ।
ਹਾਂ, ਫੀਮੇਲ ਨਹੀਂ ਹੈਗਾ।
ਅੱਛਾ, ਇਹ ਆਪਾਂ ਅਗਲੇ ਸਾਲ ਨੂੰ ਮੂਲੀਆਂ ਦਾ ਬੀਜ ਤਿਆਰ ਆ ਜਾਣੀ ਹੈ।
ਹਾਂ, ਇਹ ਵੀ ਤਿਆਰ ਹੈ ਜੀ।
ਇਹਨਾਂ ਤੋਂ ਆਪਾਂ ਮੂਲੀਆਂ ਉੱਗਣਗੀਆਂ?
ਹਾਂ, ਮੂਲੀਆਂ ਉੱਗਣਗੀਆਂ।
ਮੂਲੀਆਂ ਉੱਗਣਗੀਆਂ, ਕੱਲੇ ਮੂੰਗਰੇ ਉੱਗਣਗੇ?
ਬਸ ਇਹ ਮੂੰਗਰੇ ਉੱਗਣਗੇ, ਬੀਜ ਲਾਵਾਂਗੇ ਮੂੰਗਰੇ ਉੱਗਣਗੇ।
ਅੱਛਾ, ਇਹਨਾਂ ਤੋਂ ਆਪਾਂ ਮੂੰਗਰਿਆਂ ਦੀ ਉਹ ਖੇਤੀ ਲੈ ਸਕਦੇ ਆ ਤੇ ਕਿ ਮੂਲੀਆਂ ਦੀ ਵੀ?
ਹਾਂ ਜੀ। ਨਾ, ਮੂਲੀਆਂ ਦੇ।
ਮੂਲੀਆਂ ਦੀ ਉਹ ਫੇਰ ਮੇਲ ਫੀਮੇਲ ਹੁੰਦਾ ਹੈ।
ਫੇਰ ਵੀ ਮੇਲ ਹੁੰਦਾ।
ਠੀਕ ਆ, ਠੀਕ ਆ। ਤੇ ਆਪਣੇ ਨਾਲ ਥ੍ਰੈਸ਼ਰ ਵਾਲੇ ਵੀਰ ਨੇ, ਆਪਾਂ ਉਹਨਾਂ ਨਾਲ ਵੀ ਕਰਦੇ ਆ ਗੱਲਬਾਤ। ਵੀਰੇ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਵੀਰ ਜੀ, ਆਪਣਾ ਨਾਂ ਤੇ ਆਪਣਾ ਪਿੰਡ ਦਾ ਨਾਂ ਦੱਸ ਦਿਓ ਤੁਸੀਂ।
ਮੇਰਾ ਨਾਮ ਹਰਵਿੰਦਰ ਸਿੰਘ ਹੈ ਜੀ।
ਹਾਂਜੀ।
ਪਿੰਡ ਮੇਰਾ ਮੀਮਸ ਹੈ ਜੀ।
ਠੀਕ ਆ। ਵੀਰ ਜੀ, ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇਹ ਮੰਨ ਲਾ ਕੰਮ ਕਰਦਿਆਂ ਨੂੰ ਆਪਣਾ?
ਸਾਨੂੰ ਕੰਮ ਕਰਦਿਆਂ ਤਾਂ ਜੀ 10 ਸਾਲ ਹੋ ਗਏ।
ਅੱਛਾ।
ਪਹਿਲਾਂ ਇਸ ਤੋਂ ਪਹਿਲਾਂ ਸਰੋਂ ਦਾ ਚੱਲਦਾ ਸੀ ਜੀ।
ਠੀਕ ਆ।
ਸਰੋਂ ਤੋਂ ਬਾਅਦ ਫਿਰ ਇਹਦੇ ਝਾਰਨੇ ਬਦਲੇ ਜਾਂਦੇ ਨੇ ਥ੍ਰੈਸ਼ਰ ਦੇ।
ਠੀਕ ਆ।
ਰਾਜਸਥਾਨ ਦਾ ਬਣਿਆ ਹੋਇਆ ਥ੍ਰੈਸ਼ਰ ਹੈ ਜੀ ਇਹ।
ਠੀਕ ਆ। ਕਿਹੜੀ ਕੰਪਨੀ ਦਾ?
ਇਹ ਰਾਜਸਥਾਨ ਦੇ ਵਿੱਚ ਹੀ ਹੈ ਜੀ, ਆਮ ਇਹ ਬਣਦੇ ਨੇਗੇ ਉੱਥੇ।
ਅੱਛਾ ਅੱਛਾ, ਉਧਰ ਸਰੋਂ ਦਾ ਕੰਮ ਜ਼ਿਆਦਾ ਆ ਕਿ ਨਹੀਂ?
ਤੇ ਉਧਰ ਸਰੋਂ ਦਾ ਕੰਮ ਆ ਜੀ, ਗਵਾਰਾ, ਮੂੰਗੀ, ਸਾਰੀਆਂ ਚੀਜ਼ਾਂ ਕੱਢਦਾ ਜੀ, ਛੋਲਿਆਂ ਦੀ ਦਾਲ ਵਗੈਰਾ।
ਅੱਛਾ ਅੱਛਾ, ਠੀਕ ਆ ਜੀ, ਠੀਕ ਆ ਜੀ।
ਤੇ ਇਹ ਸਾਨੂੰ 10 ਸਾਲ ਹੋ ਗਏ ਜੀ ਕੰਮ ਕਰਦੇ ਨੂੰ।
ਠੀਕ ਆ। ਇਹ ਟੋਕਰੀ ਵਾਲਾ ਥ੍ਰੈਸ਼ਰ ਯਾਨੀ ਸਪੈਸ਼ਲ ਦਾਲਾਂ ਵਾਸਤੇ ਬਣਿਆ ਹੋਇਆ ਜੀ, ਆਪਣੇ ਬੀਜਾਂ ਵਾਸਤੇ।
ਦਾਲਾਂ ਵਾਸਤੇ, ਹਾਂ, ਛੋਲੇ, ਗਵਾਰਾ, ਜਿਵੇਂ ਮਸਰੀ ਵਗੈਰਾ, ਮੋਠ, ਇਹ ਸਾਰੀਆਂ ਚੀਜ਼ਾਂ ਨਿਕਲਦੀਆਂ ਨੇ ਜੀ ਇਹਦੇ ਨਾਲ।
ਹਾਂਜੀ ਹਾਂਜੀ, ਹਾਂ ਹਾਂ, ਅੱਛਾ। ਤੇ ਵੀਰੇ ਜੀ, ਸਰੋਂ ਕਿੰਨੀ ਕੱਢਤੀ ਇਸ ਵਾਰ?
ਸਰੋਂ ਜੀ ਬਹੁਤ ਕੱਢਤੀ ਸਰੋਂ ਤਾਂ, ਤੁਸੀਂ ਐ ਮੰਨੋ ਜੀ ਅਸੀਂ ਕੋਈ 1000 ਵਿੱਘੇ ਵਾਂਗੂ ਕੱਢਤਾ ਹੋਊ।
ਸੱਚ ਦੱਸਿਓ, ਸੱਚ ਸੱਚ ਵੀ, ਯਾਨੀ ਨਹੀਂ, ਮੰਨ ਲਓ ਕਿੰਨਾ ਕੁ ਕਿੱਲਾ ਕੱਢਤਾ ਹੋਊਗਾ?
1000 ਵਿੱਘੇ ਵਾਂਗੂ। ਕਿੱਲੇ ਤੁਸੀਂ ਐ ਮੰਨੋ ਜੀ 1000 ਵਿੱਘੇ ਦੇ ਸਾਡਾ ਅੰਦਾਜ਼ਾ ਜੀ।
ਅਸਾਂ 1000 ਵਿੱਘਾ ਜਿਹਾ ਕੱਢਤਾ ਹੋਣਾ ਯਾਨੀ। ਠੀਕ ਆ, ਠੀਕ ਆ।
ਹਾਂ ਹਾਂ,
ਤੇ ਆਪਾਂ ਜੇ ਗੱਲ 1000 ਵਿੱਘੇ ਤਾਂ 200 ਕਿੱਲਾ ਹੋ ਗਿਆ।
ਹਾਂਜੀ ਹਾਂਜੀ
ਤੇ ਆਪਣਾ ਜੇ ਗੱਲ ਕਰੀਏ, ਆਪਾਂ ਉਹਨੇ ਮੂੰਗਰਿਆਂ ਕੰਨੀ, ਆਪਾਂ ਵੀਡੀਓ ਵੀ ਇਹਨਾਂ ਦੀ ਬਣਾਉਣਾ ਆ।
ਹਾਂਜੀ, ਠੀਕ ਹੈ ਜੀ।
ਤੇ ਮੂੰਗਰਿਆਂ ਦੇ ਹੁਣ ਤੱਕ ਤੁਸੀਂ ਕਿੰਨੇ ਕੁ ਕਿੱਲੇ ਕੱਢ ਚੁੱਕੇ ਹੋ?
ਮੂੰਗਰਿਆਂ ਦੇ ਹੁਣ ਅਸੀਂ 60-70 ਕਿੱਲੇ ਕੱਢ ਚੁੱਕੇ ਹਾਂ।
60-70 ਕਿੱਲੇ ਕੱਢ ਚੁੱਕੇ ਹੋ।
ਹਾਂਜੀ ਹਾਂਜੀ ਹਾਂ।
ਤੇ ਕਿਵੇਂ ਰਿਹਾ ਝਾੜ?
ਝਾੜ ਵਧੀਆ ਜੀ, ਠੀਕ ਹੈ, ਦਰਮਿਆਨਾ ਗਾ।
ਅੱਛਾ,
ਜੇ ਕੋਈ ਬੰਦਾ ਮਿਹਨਤ ਕਰਦਾ ਜੀ, ਉਹਦੇ ਨਾਲ ਝਾੜ ਤੇ ਡਿਪੈਂਡ ਹੈ ਜੀ।
ਹਾਂ, ਠੀਕ ਆ ਵੀਰੇ।
ਤੇ ਆਮ ਜਿਹੜਾ ਝਾੜ ਨਿਕਲ ਰਿਹਾ ਗਾ ਉਹ 60, 70, 75 ਕਿਲੋ ਦੇ ਕਰ,
ਹਾਂ, ਮੰਨ ਲਾ ਵੱਧ ਤੋਂ ਵੱਧ ਕਿੰਨਾ ਤੇ ਘੱਟ ਤੋਂ ਘੱਟ ਕਿੰਨਾ?
ਵੱਧ ਤੋਂ ਵੱਧ 85 ਤੱਕ ਜਾ ਰਿਹਾ ਜੀ।
85
85 ਕਿਲੋ, ਆਪਣਾ 85 ਵਿੱਘੇ ਦਾ,
ਕਿਲੋ ਵਿੱਘੇ ਦਾ। ਠੀਕ ਆ। ਘੱਟ ਤੋਂ ਘੱਟ
ਤੇ ਘੱਟ ਤੋਂ ਘੱਟ 70 ਜੀ।
70।
ਹਾਂ, 70 ਤੱਕ ਤਾਂ ਆਵੇਂ ਆਉਂਦੇ ਨੇਗੇ।
ਅੱਛਾ,
ਜਾਣੀ ਜਿਵੇਂ ਹੁਣ ਬਬਲੂ ਬਾਈ ਦੀ ਮਿਹਨਤ ਕਰੀ ਹੋਈ ਹੈ ਜੀ, ਇਹਦਾ ਅੰਦਾਜ਼ਾ ਮੇਰਾ ਜਿਹੜਾ ਇਹ ਵਧੂਗਾ ਜੀ,
ਹਾਂ, ਅੱਛਾ, 85 ਤੱਕ ਜਾਊਗਾ ਯਾਨੀ ਉੱਤੇ ਟੱਪਣਾ ਚਾਹੀਦਾ।
85 ਤੋਂ ਟੱਪਣਾ ਚਾਹੀਦਾ ਜੀ। ਉਸ ਹਿਸਾਬ ਨਾਲ ਹੁਣ ਸਾਡਾ ਰੋਜ਼ ਦਾ ਕੰਮ ਆਗਾ, ਸਾਨੂੰ ਉਹਦੀ ਜੱਜਮੈਂਟ ਹੋ ਜਾਂਦੀ ਹੈਗੀ,
ਹਾਂ ਹਾਂ, ਤੁਹਾਨੂੰ ਤਾਂ ਮੰਨ ਲਓ ਭਰਿਆਂ ਦੇ ਹਿਸਾਬ ਨਾਲ ਪਤਾ ਲੱਗ ਜਾਂਦਾ ਵੀ ਇੰਨਾ ਕੁ ਵਿੱਘੇ ਨਿਕਲ ਗਿਆ ਕਿ ਨਹੀਂ, ਬੇਲੀ ਦੀ ਜੱਜਮੈਂਟ ਹੋ ਜਾਂਦੀ ਹੈ ਬੰਦੇ ਦੀ,
ਪਤਾ ਲੱਗ ਜਾਂਦਾ ਜੀ। ਹਾਂ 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 ਜੀ ਹਾਂ ਹਾਂ, ਜਾਣੀ ਅੰਦਾਜ਼ਾ ਜਿਹੜਾ ਵੀ 90-95 ਕਿਲੋ ਦੇ ਜਾ ਸਕਦਾ ਜੀ, ਜਾ ਸਕਦਾ ਜੀ।
ਜਾ ਸਕਦਾ ਇਹ। ਕਿਉਂਕਿ ਇਹ ਗੱਲ ਦੀ ਮੈਂ ਵੀ ਕਹਿਣਾ ਵੀ ਕਿਉਂਕਿ ਭਰਾ ਦੋਨੋਂ ਮਿਹਨਤ ਬਹੁਤ ਕਰਦੇ ਨੇ।
ਮਿਹਨਤ ਬਹੁਤ ਕਰਦੇ ਨੇ,
ਆਪਾਂ ਪਹਿਲੀ ਵੀਡੀਓ ਦੇ ਵਿੱਚ ਵੀ ਦਰਸ਼ਕੋ ਕਿਹਾ ਸੀ ਵੀ ਦੋਨੋਂ ਭਰਾ ਜੀ ਜਾਨ ਨਾਲ ਮਿਹਨਤ ਕਰਦੇ ਨੇ, ਆਪਦਾ ਸਮਝ ਗਏ ਇਹ।
ਹਾਂਜੀ ਹਾਂਜੀ।
ਹਾਂ, ਤੇ ਵੀਰ ਜੀ ਜੇ ਆਪਾਂ ਗੱਲ ਕਰੀਏ, ਚਲੋ ਬਬਲੂ ਵੀਰ ਉਹਨਾਂ ਨੇ ਇਸ ਵਾਰ ਪਹਿਲੀ ਵਾਰ ਮੂੰਗਰਿਆਂ ਦੀ ਖੇਤੀ ਕਰੀ ਆ।
ਹਾਂਜੀ ਹਾਂਜੀ।
ਤੁਸੀਂ ਕੁਝ ਮੂੰਗਰਿਆਂ ਬਾਰੇ ਕਹਿਣਾ ਚਾਹੁੰਦੇ ਹੋ ਵੀ ਕਿ ਕਿੰਨੇ ਕੁ ਪ੍ਰਕਾਰ ਦੀਆਂ ਹੁੰਦੀਆਂ ਨੇ ਮੰਨ ਲਾ ਇਹ?
ਇਹ ਕਈ ਤਰ੍ਹਾਂ ਦੇ ਬੀਜ ਨੇ ਜੀ, ਮੇਲ ਫੀਮੇਲ, ਤੇ ਇਹਨਾਂ ਦੇ ਵਿੱਚ ਵੀ ਅੱਡੋ ਅੱਡੀ ਕੁਆਲਿਟੀਆਂ ਨੇ ਜੀ।
ਠੀਕ ਹੈ। ਹਾਂ। ਅੱਛਾ ਅੱਛਾ।
ਹਾਂ, ਬੀਆਂ ਦੇ ਹਿਸਾਬ ਨਾਲ ਬੀਆਂ ਦੇ ਨਾਂ ਨੇ,
ਹਾਂ, ਗ੍ਰੇਡ ਦੇ ਹਿਸਾਬ ਨਾਲ ਨਿਕਲ ਜਾਂਦੀ ਹੈ ਕਿ ਨਹੀਂ?
ਨਿਕਲ ਜਾਂਦੀ ਹੈ ਜੀ।
ਹਾਂ,
ਤੇ ਬੈੱਡ ਬਣਾ ਕੇ ਇਹ ਲਾਉਣੇ ਪੈਂਦੇ ਨੇ ਜੀ।
ਠੀਕ ਹੈ।
ਉਹਦੇ ਤੇ ਹਿਸਾਬ ਨਾਲ, ਬਾਕੀ ਆਪਣੀ ਮਿਹਨਤ ਦੇ ਹਿਸਾਬ ਨਾਲ ਸਮੇਂ ਸਿਰ ਸਪਰੇਅ ਹੋਵੇ ਜੀ।
ਹਾਂ ਹਾਂ।
ਠੀਕ ਹੈ ਜੀ। ਤੇ ਉਹੋ ਜਿਹੀ ਖੁਰਾਕ ਦੇਖਭਾਲ ਨਾਲ, ਜੇ ਕੋਈ ਬੰਦਾ ਮਿਹਨਤ ਕਰਦਾ ਜੀ, ਉਹਦਾ ਫਲ ਤਾਂ ਤੁਹਾਨੂੰ ਪਤਾ ਮਿਲਣਾ
ਹਾਂ, ਦੇਖਭਾਲ ਤਾਂ ਉਹ ਤਾਂ, ਹਾਂ ਜੀ, ਉਹ ਤਾਂ ਪ੍ਰਮਾਤਮਾ ਦਿੰਦਾ ਹੀ ਹੈ ਕਿ ਨਹੀਂ?
ਦਿੰਦਾ ਹੀ ਹੈ ਜੀ।
ਹਾਂ, ਕਿਉਂਕਿ ਜਿਵੇਂ ਵੀਰ ਹੋਣੀ ਮਿਹਨਤ ਕਰਦੇ ਸੀ, ਉਸ ਦਿਨ ਵੀ ਇਹ ਟਿਕੇ ਨਹੀਂ, ਸਿਰਫ ਮੇਰੇ ਕੋਲ ਇਹਨਾਂ ਨੇ ਅੱਧਾ ਘੰਟਾ ਹੀ ਲਿਆ, ਉਹ ਸ਼ਮਸ਼ੇਰ ਤਾਂ ਟਿਕੇ ਹੀ ਨਹੀਂ।
ਹਾਂ ਹਾਂਜੀ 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 ਹਾਂਜੀ
ਉਹ ਕਹਿੰਦਾ ਬਸ ਸਤਿ ਸ੍ਰੀ ਅਕਾਲ ਵੀਰੇ, ਕਹਿੰਦਾ ਮੇਰੇ ਕੋਲ ਕੰਮ ਬਹੁਤ ਆ, ਕਹਿੰਦਾ ਮੈਂ ਤਾਂ ਕਹਿੰਦਾ ਕੰਮ ਕਰਦਾ, ਤੁਸੀਂ ਬਬਲੂ ਨਾਲ ਕਰ ਲਓ ਗੱਲ।
ਹਾਂਜੀ। ਤੁਹਾਨੂੰ ਪਤਾ ਜੀ ਕਿਸਾਨ ਦੇ ਕੰਮ ਇਹੋ ਜਿਹੇ ਹੁੰਦੇ ਨੇ।
ਸਹੀ ਗੱਲ ਹੈ ਵੀਰੇ।
ਹਾਂਜੀ, ਉਹਦਾ ਵੀ ਸਮਾਂ ਹੀ ਨਹੀਂ ਹੁੰਦਾ ਜੀ।
ਮੱਕੀ 'ਚ ਰੇਹ ਪਾਉਂਦੇ ਸੀ ਉਸ ਦਿਨ, ਉਸ ਦਿਨ ਮੱਕੀ 'ਚ ਰੇਹ ਪਾਉਂਦੀ ਏ।
ਹਾਂਜੀ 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 ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਵੀ ਜਿਹੜਾ ਤੁਹਾਡੇ ਕੋਲ ਥ੍ਰੈਸ਼ਰ ਹੈ, ਕਿਹੜੀ ਕੰਪਨੀ ਦਾ ਹੈ?
ਇਹ ਦਸਮੇਸ਼ ਵਾਲਿਆਂ ਦਾ ਜੀ।
ਦਸਮੇਸ਼ ਵਾਲਿਆਂ ਦਾ।
ਹਾਂਜੀ, ਉਧਰ ਵੀ ਨੇ ਜੀ।
ਦਸਮੇਸ਼ ਵਾਲੇ ਉਧਰ ਵੀ ਨੇ? ਅੱਛਾ ਅੱਛਾ।
ਹਾਂਜੀ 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 ਹਾਂ, ਲੈਣਾ ਹੋਵੇ ਜੀ।
ਤੇ ਜਾਨੀ ਵਧੀਆ ਥ੍ਰੈਸ਼ਰ ਆ, ਜੇ ਆਪਣੇ ਮੰਨ ਲਾ ਕਿਸੇ ਨੇ ਇੱਧਰ ਲੈਣਾ ਹੋਵੇ, ਕੰਮ ਸਟਾਰਟ ਕਰਨਾ ਹੋਵੇ, ਕੋਈ ਮੰਨ ਲਾ ਕਿਸਾਨ ਚਾਹੁੰਦਾ ਹੋਵੇ, ਮੰਨ ਲਾ ਤੁਹਾਨੂੰ ਦੇਖ ਕੇ, ਤੁਹਾਤੋਂ ਇਨਫੋਰਮੇਸ਼ਨ ਦੇ ਕੇ ਕਹਿ ਕੇ ਵੀ ਮੈਂ ਵੀ ਗਾਹਾਂ ਨੂੰ ਬਾਈ ਸਰੋਂ ਕੱਢਣੀ ਆ, ਕਿਵੇਂ ਜਿਵੇਂ ਸਾਡੇ ਏਰੀਏ ਸਰੋਂ ਐਤਕੀ ਬਹੁਤ ਸੀ ਕੱਢਣ ਵਾਲੇ।
ਹਾਂਜੀ ਹਾਂ। ਹਾਂਜੀ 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 ਹਾਂਜੀ। ਸਾਡੇ ਲਵੇ ਚਾਰ ਨੇ ਜੀ ਇਹ।
ਅੱਛਾ
ਹਾਂ, ਉਰੀ ਹੋਰ ਚੱਲ ਰਹੇ ਨੇ।
ਅੱਛਾ, ਬਾਕੀ ਇੱਧਰ ਤੁਸੀਂ ਦੂਰ ਤੱਕ ਕੱਢਦੇ ਹੋ। ਅੱਛਾ,
ਹਾਂਜੀ ਹਾਂ, ਅਸੀਂ ਆ ਸਾਰੇ ਏਰੀਏ ਦੇ ਵਿੱਚ।
ਹਾਂ, ਮੈਂ ਕਿਹਾ ਸਾਡੇ ਕੰਨੀ ਤਾਂ ਵੀ ਹੜੰਬੇ ਨਾਲੇ ਕੱਢਦੇ ਸੀ, ਤੈਨੂੰ ਮੈਂ ਦੱਸਾਂ ਵੀ ਉਹ ਸਹੀ ਗੱਲ ਆ।
ਤੇ ਹੜੰਬੇ 'ਚ ਜੀ ਹੁਣ ਰੁੱਗ ਲਾਉਣਾ ਔਖਾ, ਹੁਣ ਵਾਲੀਆਂ ਲੇਬਰਾਂ ਉਹ ਤੇ ਕੰਮ ਨਹੀਂ ਕਰ ਸਕਦੀਆਂ, ਖਤਰੇ ਵਾਲੀ ਵੀ ਚੀਜ਼ ਹੈ ਜੀ।
ਹਾਂ ਹਾਂ ਹਾਂ, ਸਹੀ ਗੱਲ ਆ।
ਇਹ ਤੇ ਥੋੜਾ ਜਿਹਾ ਸੁਖਾਲਾ ਰਹਿੰਦਾ ਜੀ।
ਮੈਂ ਤੁਹਾਨੂੰ ਉਹੀ ਗੱਲ ਕਹਿਣਾ ਵੀ ਜਿਵੇਂ ਤੁਹਾਨੂੰ ਦੇਖ ਕੇ ਕੋਈ ਲੈਣਾ ਚਾਹਵੇ ਵੀ ਥ੍ਰੈਸ਼ਰ ਇਹ ਦਸਮੇਸ਼ ਵਾਲਿਆਂ ਦੇ ਵਧੀਆ ਨੇ, ਜਾਨੀ ਹੈ ਇਹੀ ਲਵੇ।
ਹਾਂਜੀ ਹਾਂਜੀ ਹਾਂਜੀ, ਵਧੀਆ ਨੇ ਜੀ। ਹਾਂਜੀ ਹਾਂਜੀ
ਠੀਕ ਹੈ ਠੀਕ ਹੈ। ਉਹ ਥ੍ਰੈਸ਼ਰ ਤਾਂ ਆਪਣੇ ਅਮਰਗੜ੍ਹ ਵੀ ਬਣਦੇ ਨੇ, ਇੱਥੇ ਕੁੱਪ ਦੇ ਟੁੱਟਦੇ ਵੀ ਬਣਦੇ ਨੇ।
ਹਾਂਜੀ ਹਾਂ। ਇਹਨਾਂ ਦੀ ਤਕਨੀਕ ਹੋਰ ਆ ਜੀ, ਉਧਰਲਿਆਂ ਦੀ ਕੁਛ ਹੋਰ ਆ ਜੀ।
ਹਾਂ,
ਇਹਨਾਂ ਦੇ
ਕਿਉਂਕਿ ਉਹਨਾਂ ਨੂੰ ਜ਼ਿਆਦਾ ਪਤਾ ਉਹ, ਕਿਉਂਕਿ ਉਧਰ ਫਸਲਾਂ ਹੀ ਉਹ ਉਗਾਉਂਦੇ ਨੇ, ਉਹਨਾਂ ਤੇ ਰਿਸਰਚ ਕਰਦੇ ਨੇ ਵੀ ਦੇਖ ਕੇ ਝਰਨੇ ਬਦਲ ਬਦਲ ਕੇ ਜ਼ਿਆਦਾ ਅਗਲਾ ਕੱਢਦਾ, ਮੂੰਗੀ ਕੱਢਦਾ, ਸੋਲੇ ਕੱਢਦਾ, ਉਹ ਤੋੜੀਆ ਕੱਢਦਾ ਕਿ ਨਹੀਂ?
ਹਾਂਜੀ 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 ਹਾਂ ਹਾਂ ਹਾਂਜੀ
ਆਪਣੇ ਤਾਂ ਦੋ ਤਿੰਨ ਫਸਲਾਂ ਨੇ ਬਸ, ਇਹੀ ਨੇ, ਤੋੜੀਆ, ਸਰੋਂ ਆ, ਆਮ ਜਾਂ ਮੂੰਗਰੇ ਨੇ ਇੱਧਰ, ਉਹ ਵੀ ਇਹੀ ਏਰੀਏ 'ਚ ਨੇ ਮੂੰਗਰੇ, ਹੋਰ ਹੈ ਵੀ ਨਹੀਂ।
ਹਾਂਜੀ ਹਾਂਜੀ। ਬਸ। ਹਾਂਜੀ ਹਾਂਜੀ। ਸਰੋਂ ਜੀ, ਮੂੰਗਰੇ ਨੇ ਜੀ ਇਹ। ਹਾਂਜੀ ਹਾਂ ਹਾਂਜੀ ਹਾਂਜੀ।
ਹਾਂ ਹਾਂ। ਤੇ ਹੋਰ ਵੀਰੇ ਜਾਂਦੇ ਜਾਂਦੇ ਕਿਸਾਨ ਵੀਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਆਪਾਂ ਜੀ ਇਹੀ ਦੇਣਾ ਚਾਹੁੰਦੇ ਆ ਵੀ ਵੱਧ ਤੋਂ ਵੱਧ ਮਿਹਨਤ ਕਰੋ। ਜੇ ਕੋਈ ਬੰਦਾ ਮਿਹਨਤ ਕਰਦਾ ਜੀ, ਉਹਦਾ ਫਲ ਤਾਂ ਉਹਨੂੰ ਮਿਲਦਾ ਹੀ ਹੈ।
ਠੀਕ ਹੈ, ਹਾਂਜੀ, ਠੀਕ ਹੈ ਜੀ, ਠੀਕ ਹੈ, ਹਾਂਜੀ,
ਇਹ ਬੈਸਟ ਖੇਤੀ ਹੈ ਜੀ, ਵਧੀਆ। ਤੇ ਜਿਹੜਾ ਵੀ ਬੰਦਾ ਕੋਈ ਲਾਉਣਾ ਚਾਹੇ ਤਾਂ ਲਾ ਸਕਦਾ ਜੀ।
ਲਾ ਸਕਦਾ।
ਹਾਂ, ਉਹਨੂੰ ਮਿਹਨਤ ਦਾ ਮੁੱਲ ਮਿਲੂਗਾ ਜੀ।
ਠੀਕ ਆ, thank you ਵੀਰੇ।
ਹਾਂਜੀ, ਧੰਨਵਾਦ ਜੀ।
ਹਾਂਜੀ ਦਰਸ਼ਕੋ, ਉਹ ਵੀਰ ਚਲਿਆ ਗਿਆ, ਵੀਰ ਨੇ ਮੰਨ ਲਓ tractor ਕੋਲ ਜਾਣਾ ਸੀ। ਤੇ ਬਬਲੂ ਵੀਰੇ, ਇਹ ਕਣਕ ਤੋਂ ਆਪਾਂ ਨੇ ਮੰਨ ਲਾ ਪਹਿਲਾਂ ਬੀਜੇ ਤੀ ਕਿ ਬਾਅਦ ਚ ਬੀਜੇ ਤੀ?
ਮਤਲਬ ਜਿਵੇਂ ਪਹਿਲਾਂ ਬੀਜੇ ਸੀ, ਬਾਅਦ ਚ ਬਰਾਬਰ ਹੀ ਸਮਝ ਲਓ, ਉਹੀ 10 ਦਿਨ ਵੱਢੀ ਨੂੰ ਵੀ ਹੋ ਗਏ।
ਵੱਡੇ ਨੂੰ ਵੀ ਹੋ ਗਏ ਕਿ ਨਹੀਂ?
ਹਾਂ, ਕਿਉਂਕਿ ਥ੍ਰੈਸ਼ਰ ਨਹੀਂ ਮਿਲਿਆ ਸੀ ਉਦੋਂ ਕਿਹਾ 10 ਦਿਨ ਲੇਟ ਵੀ ਹੋ ਗਏ।
ਹਾਂ, ਅੱਛਾ ਅੱਛਾ, ਹਾਂ ਹਾਂ।
ਯਾਨੀ ਓਨਾ ਕੁ ਟਾਈਮ ਲੈਂਦੇ ਆ ਕਣਕ ਜਿੰਨਾ।
ਉਹਨੇ ਕੁ ਟਾਈਮ ਲੈਂਦੀ ਆ।
ਤੇ ਇੱਕ ਵਾਰ ਆਪਾਂ ਫੇਰ ਰਿਪੀਟ ਕਰਦੇ ਹਾਂ, ਯਾਨੀ ਇਹਤੇ ਖਰਚਾ ਕਣਕ ਨਾਲੋਂ ਘੱਟ ਆਉਂਦਾ ਕਿ ਵੱਧ ਆਉਂਦਾ?
ਖਰਚਾ ਤਾਂ ਬਹੁਤ ਘੱਟ ਹੈ ਜੀ, ਬਹੁਤ ਘੱਟ ਹੈ।
ਬਹੁਤ ਘੱਟ ਆ। ਗੁੱਲੀ ਡੰਡੇ ਦਾ ਕੇਰਾਂ ਸਪਰੇਅ ਹੋ ਗਈ, ਬਸ ਬਾਅਦ 'ਚ ਤਾਂ ਦੱਬ ਲੈਂਦਾ।
ਕੇਰਾਂ ਸਪਰੇਅ ਕਰਤੀ, ਬਾਅਦ 'ਚ ਆਪੇ ਦੱਬ ਲੈਂਦਾ ਉਹ।
ਹਾਂ ਹਾਂ, ਮੈਂ ਜਦ ਦੇਖਿਆ ਆਪਾਂ ਸੰਘਣਾ ਪਿਆ ਦੀ ਪੂਰਾ ਕਿ ਨਹੀਂ?
ਹਾਂ ਜੀ, ਹਾਂ ਜੀ, ਹਾਂ ਜੀ, ਉਹ ਤਾਂ ਆਪਾਂ ਨੇ ਵੀਡੀਓ ਪਾਈ ਹੋਈ।
ਹਾਂ। ਅੱਛਾ, ਤੈਨੂੰ ਐਂ ਦੱਸ ਮੈਨੂੰ, ਤੈਨੂੰ ਫੋਨ ਕਿੰਨੇ ਕੁ ਆਏ?
ਫੋਨ ਬਥੇਰੇ ਆਉਂਦੇ ਨੇ, ਅੱਜ ਵੀ ਆਏ ਸੀ।
ਹਾਂ, ਅੱਜ ਵੀ ਆਇਆ?
ਕਹਿੰਦਾ ਬਾਈ ਦੱਸੋ ਕਿਵੇਂ ਨਿਕਲਿਆ। ਮੈਂ ਕਿਹਾ ਬਾਈ ਜਦ ਕੱਢਾਂਗੇ ਤੁਹਾਨੂੰ ਭੇਜ ਦਾਂਗੇ ਵੀਡੀਓ।
ਹਾਂ, ਠੀਕ ਆ। ਤੇ ਦਰਸ਼ਕੋ, ਸਾਹਿਬ ਬਾਈ ਕਹਿ ਕੇ ਗਿਆ ਵੀ ਚਲੋ ਉਹਨਾਂ ਨੂੰ ਪਤਾ ਲੱਗ ਜਾਂਦਾ ਡੇਲੀ ਦਾ ਕੰਮ ਉਹਨਾਂ ਦਾ ਕੱਢਣਾ ਕਿ ਨਹੀਂ।
ਹਾਂ, ਉਹਨਾਂ ਦਾ ਡੇਲੀ ਦਾ ਕੰਮ।
ਉਹ ਕਹਿੰਦਾ ਵੀ ਦੇਖ ਲਓ 70 ਤੋਂ ਲੈ ਕੇ ਇਹ 85 90 ਤੱਕ ਨਿਕਲਦੇ ਨੇ। ਕਹਿੰਦਾ ਜਿਵੇਂ ਬਾਈ ਉਹਨਾਂ ਦਾ ਝਾੜ ਆ 95 ਤੱਕ ਜਾਊਗਾ ਕਹਿੰਦਾ ਉਹ 90 ਯਾਰ 95 ਦੇ ਕਹਿੰਦਾ ਵਿੱਚ ਵਿੱਚ ਰਹੂਗਾ, ਕਹਿੰਦਾ 95 ਤੱਕ ਵੀ ਜਾ ਸਕਦਾ।
ਹਾਂ, ਇਹ ਆਪੇ ਕਹਿੰਦਾ ਜੀ।
ਕਹਿੰਦਾ ਬਾਈ ਉਹਨਾਂ ਦਾ ਝਾੜ ਵਧੀਆ, ਝਾੜ ਇਸ ਕਰਕੇ ਵਧੀਆ ਕਿਉਂਕਿ ਬਾਈ ਉਹਨੀ ਮਿਹਨਤ ਕਰਦੇ ਆ ਨਾ, ਬਾਈ ਉਹਨੀ ਮਿਹਨਤ ਬਹੁਤ ਕਰਦੇ ਨੇ।
ਹਾਂ, ਇਹ 'ਚ ਮਿਹਨਤ ਹੈ, ਮਿਹਨਤ, ਹਾਂ ਮਿਹਨਤ ਹੋ। ਇਹਨੂੰ ਟਾਈਮ ਤੇ ਪਾਣੀ ਲਾਓ, ਟਾਈਮ ਤੇ ਰੇਹ ਪਾਓ।
ਹਾਂ, ਪਾਣੀ ਵੀ ਜ਼ਰੂਰੀ ਹੈ ਨਾ, ਜੇ ਇੱਕ ਪਾਣੀ ਖੁੰਝ ਗਿਆ ਉੱਥੇ ਹੀ ਕੰਮ ਖਰਾਬ ਹੋ ਗਿਆ।
ਹਾਂ ਜੀ, ਬਸ ਸੁੱਕਾ ਲਵਾ ਦੋਗੇ ਉਹ ਤਾਂ ਮਾਜੂ ਹੋ ਜੂ।
ਹਾਂ ਹਾਂ। ਤੇ ਬਬਲੂ, ਇਹ ਆਪਾਂ ਗੱਲ ਕਰੀਏ ਜੇ ਆਪਣੇ ਮੰਨ ਲਾ 90 ਕਿਲੋ ਦੇ ਵੀ ਨਿਕਲੇ, ਚਾਹੇ ਨਿਕਲ ਚਾਹੇ 95 ਕਿਲੋ ਦੇ ਆਉਣ, ਆਪਾਂ 90 ਕਿਲੋ ਰੱਖਦੇ ਆ ਫਿਰ ਵੀ, ਚੱਲ ਆਪਾਂ ਥੋੜ੍ਹਾ ਜਿਹਾ ਇਕੱਠੇ ਰੱਖਦੇ ਆ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਤੇ ਕਿਉਂਕਿ ਹਰ ਇੱਕ ਬੰਦਾ ਤੁਹਾਡੇ ਜਿੰਨੀ ਮਿਹਨਤ ਵੀ ਨਹੀਂ ਕਰ ਸਕਦਾ ਨਾ, ਉਹ ਹਿਸਾਬ ਨਾਲ ਕਿ ਨਹੀਂ।
ਇਹ ਤਾਂ ਮਿਹਨਤ ਹੈ।
ਜੇ ਆਪਾਂ ਲਾਈਏ 90 ਕਿਲੋ ਨੂੰ ਵੀ ਤੇ ਕਿੱਲੇ ਦੇ ਵਿੱਚੋਂ ਤਾਂ ਵੀ ਇਹ 4.5 ਕੁਆਂਟਲ ਤੋਂ ਉੱਪਰ ਦੇ ਨਿਕਲੇ।
ਹਾਂ ਜੀ,
ਤੇ 22-23 ਹਜ਼ਾਰ ਰੁਪਏ ਇਹਨਾਂ ਦਾ ਰੇਟ ਆ, ਜਿਹੜਾ ਤੁਹਾਡਾ ਹਾਈ ਕੁਆਲਿਟੀ ਦਾ ਵੀ ਆ ਸਾਰਾ ਇਹ।
ਹਾਂ ਰੇਟ ਹੈ ਜੀ। ਹਾਂ ਹਾਂ, ਹਾਈ ਕੁਆਲਿਟੀ ਦਾ।
ਹਾਈ ਕੁਆਲਿਟੀ ਦਾ ਹੈ ਇਹ ਤਾਂ 22-23 ਹਜ਼ਾਰ ਤੋਂ ਉੱਪਰ।
ਹਾਂ ਬਾਈ, ਬਾਈਕ ਤਾਂ ਆਰਾਮ ਨਾਲ ਆ।
ਹਾਂ ਹਾਂ, ਜਿਵੇਂ ਤੁਸੀਂ ਦੱਸਿਆ ਵੀ ਇਹ ਘੱਟ ਵਾਲੇ ਵੀ ਆ, 17 18 ਵਾਲੇ ਵੀ ਆ।
ਹਾਂ ਜੀ, ਹਾਂ ਘੱਟ ਵਾਲੇ ਵੀ ਹੈਗੇ ਨੇ, 15, 13, 18 ਜੇ ਕਿਦਾ ਹੈਗੇ ਨੇ।
ਹਾਂ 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 ਹਾਂ, ਯਾਨੀ ਇਹ ਹਾਈ ਕੁਆਲਿਟੀ ਦਾ ਵੀ ਆ, ਮੇਲ ਮੇਲ ਆ ਇਹ।
ਹਾਂ ਇਹ ਵਧੀਆ ਜੀ। ਹਾਂ ਹਾਂ, ਮੇਲ ਮੇਲ ਆ, ਫੀਮੇਲ ਨਹੀਂ ਹੈਗਾ।
ਹਾਂ ਹਾਂ, ਇਹ 22-23 ਹਜ਼ਾਰ ਨੂੰ ਕੁਆਂਟਲ ਜਾਂਦਾ।
ਹਾਂ ਜੀ, ਹਾਂ ਜੀ,
ਫਿਰ ਇਹ ਤਾਂ ਆਪਣਾ ਲੱਖ ਰੁਪਏ ਤੋਂ ਉੱਤੇ ਦਾ ਹੋ ਗਿਆ।
ਹਾਂ ਲੱਖ ਤੋਂ ਲੱਖ ਹੀ ਮੰਨ ਲਓ ਤੁਸੀਂ।
ਚੱਲ ਲੱਖੇ ਮੰਨ ਲਾ, ਫਿਰ ਵੀ ਲਾਣੀ ਜੇ ਆਪਣਾ ਜਿਵੇਂ ਉਹ ਬਾਈ ਦੱਸ ਕੇ ਗਿਆ।
ਹਾਂ ਲੱਖ, ਹਾਂ ਹਾਂ, ਜਿਵੇਂ ਉਹ ਥ੍ਰੈਸ਼ਰ ਵਾਲੇ ਦੱਸ ਕੇ ਗਏ ਨੇ।
ਹਾਂ, ਉਹ ਨਾਲ ਤਾਂ ਲੱਖ ਤੋਂ ਉੱਪਰ ਜਾਂਦਾ ਕੰਮ।
ਹਾਂ, ਉਹਦੇ ਹਿਸਾਬ ਨਾਲ ਕਹਿੰਦਾ ਵੀ ਜਿੱਥੇ ਜਿੰਨਾ ਅਸੀਂ ਕੱਢ ਕੇ ਆਏ ਆ ਉਹਦੇ ਨਾਲ ਇਹਦਾ ਝਾੜ ਵੱਧ।
ਹਾਂ ਹਾਂ ਹਾਂ, ਵੀ ਇਹ ਯਾਨੀ ਲੱਖ ਤੋਂ ਉੱਤੇ ਜਾਂਦਾ ਉਹਦੇ ਹਿਸਾਬ ਨਾਲ ਤਾਂ।
ਹਾਂ, ਕਹਿੰਦਾ ਉਹਦਾ ਤਾਂ ਧਲਾਕਾ ਟੁੱਟਦਾ ਨਹੀਂ, ਉੱਥੇ ਧੂਲੀਆਂ ਮਾਰ ਕੇ ਗਿਰਦਾ ਸੀ ਦਾਣੇ ਹੋਰਾਂ ਦੇ।
ਹਾਂ ਹਾਂ ਹਾਂ,
ਕਹਿੰਦਾ ਥੋੜਾ ਦੇਖ ਲਓ ਧਲਾਕਾ ਵੀਡੀਓ 'ਚ ਦੇਖ ਲਓ।
ਉਹ ਉਹਨਾਂ ਨੂੰ ਪਤਾ ਲੱਗ ਜਾਂਦਾ ਨਾ ਬਾਈ।
ਹਾਂ ਜੀ,
ਦਰਸ਼ਕੋ, ਜਿਵੇਂ ਬਾਈ ਦੱਸ ਕੇ ਗਿਆ ਸੀ, ਬਾਈ ਦੇ ਕਹਿਣ ਨਾਲ ਮੁਤਾਬਕ ਕਹਿੰਦੇ ਆ, ਉਹ ਕਹਿੰਦਾ ਵੀ ਇਹ 95 ਕਿਲੋ ਨੂੰ ਟੱਪੂ ਆ ਕਹਿੰਦਾ ਵੀ, ਤੇ 90 95 ਕਿਲੋ ਨੂੰ। ਤੇ ਮੰਨ ਲਓ ਜੇ 95 ਕਿਲੋ ਨਿਕਲਿਆ ਫਿਰ ਤਾਂ ਲੱਖ ਤੋਂ ਉੱਤੇ ਤੇ ਨਿਕਲਿਆ।
ਹਾਂ ਜੀ।
ਚਲੋ ਆਪਾਂ ਲੱਖ ਦੇ ਮੰਨ ਕੇ ਹੀ ਚੱਲੋ,
ਨਹੀਂ, ਕਈ ਵਾਰੀ ਬੰਦੇ ਨੂੰ ਇਹ ਪਤਾ ਵਿੱਘੇ ਦਾ, ਆਪਣਾ ਕਿੱਲੇ ਦਾ ਨਾ।
ਆਪਾਂ ਕਿੱਲੇ ਦੇ ਦੱਸਦੇ ਆ।
ਹਾਂ, ਵਿੱਘੇ ਦਾ ਜੀ 95 ਕਿਲੋ
ਹਾਂ, 95 ਕਿਲੋ ਵਿੱਘੇ ਦਾ, ਤੇ ਆਪਾਂ ਜਿਹੜਾ ਲੱਖ ਰੁਪਈਆ ਦੱਸ ਰਹੇ ਆ ਉਹ ਤੁਹਾਨੂੰ ਕਿੱਲੇ ਦਾ ਦੱਸ ਰਹੇ ਆ ਵੀ ਕਿੱਲੇ ਚੋਂ ਲੱਖ ਰੁਪਈਏ ਦੇ ਨਿਕਲਿਆ ਨੇ, ਉਹ ਵੀ ਇਹ ਮੇਲ ਵਾਲਾ ਵੀ ਜਿਹੜਾ ਹਾਈ ਕੁਆਲਿਟੀ ਦਾ, ਹਾਈ ਕੁਆਲਿਟੀ ਦਾ ਬੀਜ ਆ, ਬਾਕੀ ਮਿਹਨਤ ਦੇ ਆ।
ਕਿੱਲੇ ਦਾ ਸੀ। ਹਾਂ ਜੀ, ਹਾਂ ਹਾਂ ਜੀ, ਹਾਂ ਵਧੀਆ ਜੀ। ਹਾਂ, ਬਾਕੀ ਮਿਹਨਤ ਹੈ ਜੀ।
ਤੇ ਆਪਣੀ ਕਣਕ ਨਿਕਲੀ ਆ 5 ਕੁਇੰਟਲ ਦੀ ਹੈ, ਤੇ ਕਣਕ ਨਿਕਲੀ ਆਪਣੀ ਜੇ ਆਪਾਂ 5 ਨੂੰ ਵੀ ਲਾਈਏ ਤਾਂ ਨਿਕਲਦੀ ਆ 55,000 ਦੀ, 55 56,000 ਦੀ ਨਿਕਲੀ।
ਪੰਜ ਦੇ ਨਿਕਲੀ ਹੈ, ਇੰਨਾ ਕੁ ਕਰਦੀ ਹੈ। ਹਾਂ ਜੀ, ਫਿਰ ਵੀ 40-45 ਹਜ਼ਾਰ ਵੱਧ ਹੈ ਜੀ। ਇਹਦਾ ਖਰਚਾ ਘੱਟ ਹੈ।
ਖਰਚਾ, ਅੱਛਾ ਖਰਚਾ ਘੱਟ ਆ, ਤੇ ਫਿਰ ਵੀ 45,000 ਮੰਨ ਲਾ ਕਿੱਥੇ 2 ਕਿੱਲੇ ਖੇਤੀ ਕਰਨੀ, ਕਿੱਥੇ ਕਿੱਲਾ।
ਹਾਂ ਜੀ, ਇਹਦਾ ਹਿਸਾਬ ਲਾ ਲਓ ਤੁਸੀਂ, ਕਣਕ ਤੇ ਆਪਾਂ ਨੇ ਵੱਧ ਤੋਂ ਵੱਧ ਰੇਹ ਪਾਇਆ।
ਹਾਂ।
ਵੱਧ ਤੋਂ ਵੱਧ ਸਪਰੇਅ ਕੀਤਾ।
ਹਾਂ।
ਇਹ 'ਚ ਆਪਾਂ ਨੇ ਨਾ ਕੋਈ ਸਪਰੇਅ ਕੀਤੀ ਹੈ।
ਹਾਂ।
ਇੱਕ ਵਾਰੀ ਗੁੱਲੀ ਡੰਡੇ ਦੀ ਕਰਤੀ।
ਅੱਛਾ।
ਬਾਅਦ ਚ ਰੇਹ ਨਾਲ ਚੱਲਿਆ ਇਹ।
ਰੇਹ ਚੱਲਿਆ। ਰੇਹ ਕਿੰਨੇ ਪਾਇਆ?
ਰੇਹ ਅਸੀਂ ਪਾਇਆ ਤਿੰਨ ਥੈਲੇ।
ਤਿੰਨ ਥੈਲੇ?
ਕਿੱਲੇ ਦੇ।
ਤਿੰਨ ਥੈਲੇ ਕਿੱਲੇ ਦੇ?
ਹਾਂ ਜੀ, ਬਸ।
ਬਸ ਕੱਲੇ ਉਹੀ ਪਾਇਆ?
ਕੋਈ ਸਪਰੇਅ ਨਹੀਂ ਕੀਤੀ।
ਹਾਂ।
ਐਂਡ 'ਚ ਆ ਕੇ ਤੇਲੇ ਜੀ ਪੈ ਗਿਆ ਸੀ।
ਅੱਛਾ।
ਵੱਟ ਦੇ ਆਲੇ ਦੁਆਲੇ ਇੱਕ ਢੋਲੀ ਘੁਮਾ ਦੇ ਚੱਲ।
ਬਸ ਇੱਕ ਢੋਲੀ?
ਹਾਂ ਜੀ।
ਸਿਰਫ ਵੱਟ ਦੇ ਆਲੇ ਦੁਆਲੇ?
ਹਾਂ, ਹਾਂ, ਇਹਦੇ ਵਾਲਾ।
ਆਹੋ, ਮੂੰਗਰਿਆਂ ਦੇ ਆਲੇ ਦੁਆਲੇ ਚਾਰ ਚੁਫੇਰੇ।
ਦੋ ਤਿੰਨ ਢੋਲੀਆਂ ਲੱਗੀਆਂ ਸੀ।
ਹਾਂ, ਹਾਂ।
ਵੱਟ ਦੇ ਆਲੇ ਦੁਆਲੇ ਘੁਮਾ ਕਰਕੇ।
ਬਸ ਘੁਮਾਤੀ। ਹਾਂ, ਹਾਂ।
ਲੰਘ ਗਏ।
ਹਾਂ, ਹਾਂ।
ਕਿਉਂਕਿ ਵਿੱਚ ਤਾਂ ਵੜਿਆ ਨਹੀਂ ਜਾਂਦਾ।
ਅੱਛਾ, ਹਾਂ, ਹਾਂ।
ਉਹ ਜਿਹੜਾ ਤੇਲਾ ਹੁੰਦਾ ਵੱਟ ਦੇ ਲਵੇ ਪੈਂਦਾ ਹੁੰਦਾ।
ਹਾਂ, ਹਾਂ, ਉੱਥੋਂ ਮਰ ਗਿਆ।
ਹਾਂ, ਉੱਥੇ ਮਰ ਗਿਆ ਗਾਂਹ।
ਤੇ ਯਾਨੀ ਇਹਦਾ ਖਰਚਾ ਕਣਕ ਨਾਲੋਂ ਬਹੁਤ ਘੱਟ ਆ।
ਬਹੁਤ ਘੱਟ ਹੈ ਜੀ।
ਕਣਕ ਦੇ ਤਾਂ ਖਰਚਾ ਵੀ ਬਹੁਤ ਆਉਂਦਾ।
ਕਣਕ 'ਚ ਤਾਂ ਖਰਚਾ ਆਉਂਦਾ ਜੀ।
ਹਾਂ। ਤੇ ਚੱਲ ਹੁਣ ਆਪਾਂ ਬਾਹਲੀ ਲੰਬੀ ਵੀਡੀਓ ਕਿਉਂ ਕਰਨੀ, ਤੇ ਜਾਂਦੇ ਜਾਂਦੇ ਕਿਸਾਨ ਵੀਰਾਂ ਨੂੰ ਕੀ ਕਹਿਣਾ ਚਾਹੁੰਦਾ ਹੁਣ ਤੂੰ?
ਭਾਈ, ਕਿਸਾਨ ਭਾਈਆਂ ਨੂੰ ਤਾਂ ਮੈਂ ਇਹੀ ਕਹੂੰਗਾ, ਖੇਤੀ ਵਧੀਆ, ਜੇ ਮਿਹਨਤ ਜਿਵੇਂ ਕਰੋਗੇ, ਵਧੀਆ ਫਲ ਮਿਲੂਗਾ।
ਹਾਂ, ਹਾਂ।
ਸਿੱਧੀ ਗੱਲ ਆ। ਇਹ ਜੇ ਮੇਰੀ ਗੱਲ 'ਚ ਕਹੋਗੇ ਜੇ ਭਾਈ ਉਹ ਝੂਠ ਬੋਲ ਗਏ ਜਾਂ ਹੋ ਗਏ, ਹੁਣ ਛੱਟਾ ਮਾਰ ਕੇ ਸੌਂ ਜਾਓਗੇ, ਫਿਰ ਥੋੜ੍ਹਾ।
ਹਾਂ, ਹੁਣ ਤਾਂ ਆਪਾਂ ਥ੍ਰੈਸ਼ਰ ਵਾਲੇ ਤੇ ਵੀ ਆਪਾਂ ਉਹਨਾਂ ਤੋਂ ਵੀ ਪੁੱਛ ਲਿਆ ਨਾ।
ਹਾਂ, ਉਹਨਾਂ ਤੋਂ ਵੀ ਆਪਾਂ ਹਾਂ, ਪੁੱਛ ਲਿਆ ਜੀ। ਹਾਂ ਜੀ।
ਅਗਲਾ ਕਹੂਗਾ ਵੀ ਕਣੀ ਆਪਦੀ ਚੀਜ਼ ਦੀ ਜ਼ਿਆਦਾ ਵਡਿਆਈ ਕਰਦੇ ਆ।
ਫਿਰ ਉਹ ਆਪੇ ਦੱਸਦਾ ਜੀ।
ਉਹ ਥ੍ਰੈਸ਼ਰ ਵਾਲਾ ਆਪੇ ਦੱਸਦਾ।
ਕਹਿੰਦਾ ਤੁਹਾਡੇ ਭਰਿਆਂ ਦਾ ਲਾਈਨ ਲੱਗੀ ਪਈ ਆ, ਹੋਰਾਂ ਦੇ ਇੰਨੇ ਹਟ ਕੇ ਭਰੇ ਹੁੰਦੇ ਸੀ।
ਹਾਂ, ਹਾਂ। ਨਾ, ਉਹ ਕੈਮਰੇ ਦੇ ਸਾਹਮਣੇ ਦੱਸ ਕੇ ਗਿਆ, ਉਹ ਤਾਂ ਕੱਟੇ ਨਹੀਂ ਜਾ ਸਕਦੇ।
ਕੱਟੇ ਨਹੀਂ ਜਾ ਸਕਦੇ।
ਕਿ ਨਹੀਂ?
ਹਾਂ ਜੀ।
ਹਾਂ, ਤੇ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ।
ਧੰਨਵਾਦ, ਧੰਨਵਾਦ।
Thank you very much.
ਅੱਜ ਵੀ ਫੋਨ ਆਏ ਸੀਗੇ।
ਅੱਛਾ।
ਭਾਈਆਂ ਦਾ।
ਹਾਂ।
ਕਹਿੰਦਾ ਵੀ ਦੱਸਿਓ, ਦੱਸਿਓ।
ਅੱਛਾ।
ਮੈਂ ਭਾਈ ਆਊਗਾ, ਫਿਰ ਵੀਡੀਓ ਬਣਾ ਕੇ ਪਾ ਦੇਣਗੇ ਭਾਈ, ਦੇਖ
ਹਾਂ, ਦੇਖ ਲਿਓ ਕਿ ਨਹੀਂ? ਤੇ ਹਾਂਜੀ ਕਿਸਾਨ ਵੀਰੋ, ਇਹ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਨਹੀਂ ਮੈਂ ਕਹਿੰਦਾ ਨਹੀਂ ਹੁੰਦਾ, ਕਿਉਂਕਿ ਅਗਲੇ ਸਾਲ ਨੂੰ ਕਿਸੇ ਦਾ ਭਲਾ ਹੋ ਜਾਵੇ ਕਿ ਨਹੀਂ?
ਇਹ ਤਾਂ ਹੈ।
ਤੇ ਬਾਈ ਦਾ ਨੰਬਰ ਆਪਾਂ ਸਕਰੀਨ ਤੇ ਮੈਂਸ਼ਨ ਕਰ ਦਾਂਗੇ, ਤੇ ਆਪਣੇ ਚੈਨਲ ਨੂੰ ਵੀ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਤੇ ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਹਾਂ, ਇੱਕ ਬੇਨਤੀ ਮੇਰੀ ਜ਼ਰੂਰ ਸੁਣਿਓ, ਤੇ ਆਪਾਂ ਨਾ ਹੁਣ ਆਪਣੇ ਚੈਨਲ ਦੇ ਉੱਤੇ ਕਬੂਤਰਾਂ ਦੀਆਂ ਤੇ ਕਬੱਡੀ ਦੀਆਂ ਵੀਡੀਓ ਵੀ ਪਾਇਆ ਕਰਾਂਗੇ। ਜਿਵੇਂ ਆਪਾਂ ਮੁਰਗਿਆਂ ਦੀਆਂ ਪਾਉਂਦੇ ਸੀ, ਹੁਣ ਕਬੂਤਰਾਂ ਦੀਆਂ ਵੀ ਪਾਵਾਂਗੇ ਤੇ ਕਬੱਡੀ ਵਾਲੇ ਬੰਦਿਆਂ ਨਾਲ ਵੀ ਗੱਲਬਾਤ ਕਰਿਆ ਕਰਾਂਗੇ। ਜਿਵੇਂ ਆਪਾਂ ਆਮ ਗੱਲਬਾਤ ਕਰਦੇ ਆਂ।
ਹਾਂ ਜੀ।
ਇੰਟਰਵਿਊ ਤਾਂ ਆਪਣੀ ਕਾਹਦੀ ਹੁੰਦੀ ਆ, ਆਪਣੀ ਤਾਂ ਦੇਸੀ ਭਾਸ਼ਾ ਗੱਲਾਂ ਨੇ ਕਿ ਨਹੀਂ?
ਦੇਸੀ ਹੁੰਦੀ ਆ। ਗੱਲਾਂ ਨੇ, ਆਪਾਂ
ਇੱਕਣੇ ਗੱਲਾਂ ਆਪਾਂ ਕਬੂਤਰਾਂ ਨਾਲ ਕਰਾਂਗੇ, ਇੱਕਣੇ ਜਿਹੜੇ ਓਲਡ ਪੁਰਾਣੇ ਕਬੱਡੀ ਦੇ ਖਿਡਾਰੀ ਨੇ, ਜਿਨ੍ਹਾਂ ਨੂੰ ਲੋਕ ਭੁੱਲ ਚੁੱਕੇ ਨੇ, ਉਹਨਾਂ ਦੀ ਵੀਡੀਓ ਆਪਾਂ ਬਣਾਵਾਂਗੇ। ਤੇ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਓ ਆਪਣੇ ਭਰਾ ਦੀ, Bittu Nizampur ਦੀ। ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।